ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਹਾਲਾਤ ਅੱਜ ਰਾਤ ਜਾਣੀ ਕਿ ਉਨੱਤੀ ਨਵੰਬਰ ਦੋ ਹਜ਼ਾਰ ਚੌਵੀ ਕਿਵੇਂ ਦੇ ਰਹਿਣ ਵਾਲੇ ਨੇ। ਮਹੀਨੇ ਦੇ ਆਖਰੀ ਦਿਨ ਚੱਲ ਰਹੇ ਨੇ ਤੇ ਤਾਪਮਾਨ ਦੇ ਵਿੱਚ ਵੀ ਵੱਡਾ ਉਲਟ-ਪੁਲਟ ਦੇਖਣ ਨੂੰ ਮਿਲ ਰਿਹਾ ਤੇ ਮੌਸਮ ਦੇ ਹਾਲਾਤ ਵੀ ਥੋੜ੍ਹੇ ਜਿਹੇ ਅੱਜ ਰਾਤ ਵਿਗੜਦੇ ਹੋਏ ਦਿਖਾਈ ਦੇ ਸਕਦੇ ਨੇ। ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਬੱਦਲੀ ਸਿਸਟਮ ਪਹਾੜੀ ਖੇਤਰਾਂ ਤੋਂ ਇਲਾਵਾ ਹੁਣ ਪੱਛਮ ਦੀ ਦਿਸ਼ਾ ਵੱਲ ਵੀ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਇਸ ਸਮੇਂ ਫਰੀਦ ਫਰੀਦਕੋਟ, ਫਿਰੋਜ਼ਪੁਰ ਵੱਲ ਕਾਫੀ ਹੈਵੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਪਾਕਿਸਤਾਨ ਦੇ ਨਾਲ ਲੱਗਦੇ ਇਲਾਕੇ, ਬਾਰਡਰ ਇਲਾਕੇ ਦੇ ਵਿੱਚ ਖਾਸ ਤੌਰ ਤੇ ਅੱਜ ਰਾਤ ਇਸ ਦਾ ਅਸਰ ਦੇਖਣ ਨੂੰ ਮਿਲੇਗਾ, ਜਿਸ ਦੇ ਨਾਲ ਅਸੀਂ ਉਮੀਦ ਕਰ ਸਕਦੇ ਹਾਂ ਕਿ ਇਹਨਾਂ ਇਲਾਕਿਆਂ ਦੇ ਵਿੱਚ ਰਾਤ ਨੂੰ ਬੱਦਲਬਾਈ ਦੇ ਨਾਲ ਮੀਂਹ ਹਨੇਰੀ ਵੀ ਹੋ ਸਕਦੀ ਹੈ। ਗੱਲ ਕੀਤੀ ਜਾਵੇ ਤਾਂ ਇਹ ਸਿਸਟਮ ਲਗਭਗ ਆਉਂਦੇ ਦੋ ਤੋਂ ਤਿੰਨ ਘੰਟਿਆਂ ਵਿਚਕਾਰ ਖਾਸ ਕਰਕੇ ਜ਼ਿਲ੍ਹੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਫਰ ਫਰੀਦਕੋਟ ਦਾ ਇਲਾਕਾ ਹੋ ਗਿਆ, ਫਿਰੋਜ਼ਪੁਰ ਦਾ ਇਲਾਕਾ ਹੋ ਗਿਆ, ਬਠਿੰਡਾ, ਮਲੋਟ, ਸ਼੍ਰੀ ਗੰਗਾਨਗਰ, ਇਹਨਾਂ ਵਿੱਚ ਬੱਦਲਵਾਈ ਦਾ ਅਸਰ ਦੇਖਣ ਨੂੰ ਮਿਲੇਗਾ। ਹਲਕੀ ਦਰਮਿਆਨੀ ਕਿਣਮਣ ਕਣੀ ਦੇ ਨਾਲ ਥੋੜ੍ਹਾ ਬਹੁਤਾ ਛਰਾਟੇਦਾਰ ਕਿਸੇ ਕਿਸੇ ਏਰੀਏ ਵਿੱਚ ਸਪੈਲ ਲੱਗ ਸਕਦਾ ਹੈ ਮੀਂਹ ਦਾ। ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆ ਸਕਦੀ ਹੈ, ਕਿਉਂਕਿ ਹੁਣ ਹਵਾ ਜਿਹੜੀ ਹੈ ਉਹ ਪੱਛਮੀ ਦਿਸ਼ਾ ਤੋਂ ਚੱਲਣੀ ਸ਼ੁਰੂ ਹੋ ਚੁੱਕੀ ਹੈ। ਪੱਛਮੀ ਦਿਸ਼ਾ ਦੀ ਹਵਾ ਚੱਲਣ ਦੇ ਨਾਲ ਇਹ ਸਿਸਟਮ ਤੇਜ਼ੀ ਨਾਲ ਪੰਜਾਬ ਵੱਲ ਵਧ ਰਿਹਾ ਹੈ ਤੇ ਸਵੇਰ ਹੁੰਦੇ ਹੁੰਦੇ ਲਗਭਗ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਲਗਭਗ ਇਹ ਲੁਧਿਆਣਾ, ਮੋਗਾ ਨੂੰ ਵੀ ਕ੍ਰੋਸ ਕਰ ਜਾਵੇਗਾ ਤੇ ਬਾਅਦ ਦੁਪਹਿਰ ਤੱਕ ਇਹ ਮਾਲਵੇ ਬੈਲਟ ਨੂੰ ਵੀ ਕਵਰ ਕਰ ਜਾਵੇਗਾ, ਦੁਆਬੇ ਨੂੰ ਵੀ, ਤੇ ਜਿਸ ਦੇ ਨਾਲ ਆਪਾਂ ਨੂੰ ਉਮੀਦ ਕਰ ਸਕਦੇ ਹਾਂ ਕਿ ਇਹ ਲਗਭਗ ਕੱਲ੍ਹ ਦੇ ਵੇਲੇ ਸਾਰੇ ਪੰਜਾਬ ਨੂੰ ਹੀ ਇਹ ਸਿਸਟਮ ਕਵਰ ਕਰ ਸਕਦਾ ਹੈ, ਜਿਸ ਦੇ ਨਾਲ ਉਮੀਦ ਅਸੀਂ ਇਹ ਲਗਾ ਸਕਦੇ ਹਾਂ ਕਿ ਤਾਪਮਾਨ ਗਿਰਨ ਦੀ ਜਿਹੜੀ ਇੱਕ ਕੱਲ੍ਹ ਨੂੰ ਤੀਹ ਤਰੀਕ ਦੇ ਨੇੜੇ ਤੇੜੇ ਉਮੀਦ ਸਾਨੂੰ ਦਿਖਾਈ ਦੇ ਰਹੀ ਹੈ। ਕਿਸਾਨ ਵੀਰਾਂ ਲਈ ਜਾਣਕਾਰੀ ਇਹ ਹੈ ਕਿ ਹਲਕੇ ਦਰਮਿਆਨੇ ਕਿਣਮਣ ਕਣੀ ਦੇ ਸਪੈਲ ਸਾਨੂੰ ਅੱਜ ਰਾਤ ਤੇ ਕੱਲ੍ਹ ਸਵੇਰ ਨੂੰ ਦੇਖਣ ਨੂੰ ਮਿਲ ਸਕਦੇ ਨੇ ਪੰਜਾਬ ਦੇ ਵਿੱਚ, ਤੇ ਜਿਸ ਦੇ ਨਾਲ ਤੁਸੀਂ ਖਾਦ ਸਪਰੇਅ ਵਗੈਰਾ ਕੋਈ ਕਰਨੀ ਹੈ ਤਾਂ ਉਸ ਹਿਸਾਬ ਨਾਲ ਹੀ ਕਰਿਓ, ਕਿਉਂਕਿ ਸਿਸਟਮ ਥੋੜ੍ਹਾ ਜਿਹਾ ਵਿਗੜਦਾ ਹੋਇਆ ਦਿਖਾਈ ਦੇ ਰਿਹਾ ਹੈ। ਬਾਕੀ ਇਹਦੇ ਬਾਰੇ ਜੋ ਵੀ ਅਪਡੇਟ ਹੋਵੇਗੀ ਜਲਦ ਚੈਨਲ ਤੇ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤੁਹਾਡੇ ਇਲਾਕੇ ਦੇ ਵਿੱਚ ਇਸ ਸਮੇਂ ਮੌਸਮ ਦੇ ਹਾਲਾਤ ਕੀ ਨੇ? ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਹਾਲਾਤ ਜਿਹੜੇ ਨੇ ਉਹ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚ ਸਕੇ। ਬਣੇ ਰਹੋ ਚੈਨਲ Weather Updates ਤੇ, ਮਿਲਦੇ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।